ਸਤ ਸੰਗਤ ਜੀ ਗੁਰੂ ਨਾਨਕ ਦੇਵ ਜੀ ਦਾ ਮੰਗਲ ਆਰੰਭ ਕਰ ਰਹੇ ਨੇ। ਆਪ ਜੀ ਕੈਸੇ ਨੇ? ਪਾਰਨ ਪ੍ਰੇਮ ਕਰੋ ਗੁਰੂ ਨਾਨਕ ਜੇ ਸਰਨਾਗਤ ਕੇ ਪ੍ਰਤਪਾਰ। ਮਹਾਰਾਜ ਕਹਿੰਦੇ, ਭਾਈ ਸਾਹਿਬ ਜੀ ਕਹਿੰਦੇ, ਹੇ ਗੁਰਸਿੱਖੋ, ਜੇ ਸ਼ਰਨਾਗਤ ਕੇ ਪ੍ਰਤਪਾਰ, ਜਿਹੜੇ ਗੁਰੂ ਨਾਨਕ ਦੇਵ ਜੀ ਸ਼ਰਨ ਵਿੱਚ ਗਤ ਆਇਆ ਹੋਇਆਂ ਨੂੰ ਪਾਲਣ ਵਾਲੇ ਨੇ ਨਾ, ਉਹਨਾਂ ਦੇ ਪ੍ਰੇਮ ਨੂੰ ਪਾਲਣਾ ਕਰੋ। ਇਹ ਆਪਣੇ ਵਾਸਤੇ ਸਿੱਖਿਆ ਹੈ। ਸਤਿਗੁਰੂ ਜੀ ਦੀ ਸਿਫਤ ਵੀ ਕਰ ਦਿੱਤੀ ਕਿ ਗੁਰੂ ਨਾਨਕ ਦੇਵ ਜੀ ਦੀ ਜੋ ਸ਼ਰਨ ਆ ਗਿਆ, ਮਹਾਰਾਜ ਜੀ ਨੂੰ ਕੰਠ ਲਾ ਲਿਆ। ਐਸੇ ਜਿਹੜੇ ਗੁਣ ਵਾਲੇ ਸਤਿਗੁਰੂ ਨਾਨਕ ਦੇਵ ਜੀ ਨੇ, ਹੇ ਗੁਰਸਿੱਖੋ, ਉਹਨਾਂ ਦੇ ਪ੍ਰੇਮ ਨੂੰ ਪਾਲਣਾ ਕਰੋ। ਪ੍ਰੇਮ ਦਿਨੋਂ ਦਿਨ ਵਧਾਓ, ਘਟਾਓ ਨਾ। ਜੇ ਵਧਾਵੋਗੇ ਤਾਂ ਫਲ ਕੀ ਹੋਵੇਗਾ? ਆਹ ਪੰਕਤੀ ਪੜੋ।
ਪਾਰਦ ਕੇ ਸਮ ਜੋ ਮਨ ਚੰਚਲ,
ਫੇਰ ਪ੍ਰੇਮ ਦੇ ਵਧਾਉਣ ਨਾਲ ਸਤ ਸੰਗਤ ਜੀ ਆਪਾਂ ਨੂੰ ਇਹ ਲਾਭ ਹੋਵੇਗਾ, ਪਾਰੇ ਵਰਗਾ ਚੰਚਲ ਮਨ ਹੈ, ਪਾਰਾ ਉਂਗਲੀ ਥੱਲੇ ਨਹੀਂ ਆਉਂਦਾ ਜਿੰਨਾ ਮਰਜ਼ੀ ਜ਼ੋਰ ਲਾ ਲਓ। ਮਨ ਨਹੀਂ ਸਤ ਸੰਗਤ ਜੀ ਆਪਣਾ ਟਿਕਦਾ ਜਿੰਨਾ ਮਰਜ਼ੀ ਜ਼ੋਰ ਲਾ ਲਈਏ। ਮਨ ਪਾਰੇ ਨਾਲੋਂ ਵੀ ਜਿਹੜਾ ਚੰਚਲ ਹੈ,
ਤਾਂ ਮੈਂ ਮੂਲ ਬਕਾਰ ਅਪਾਰ।
ਇਹਦੇ ਵਿੱਚ ਮੁੱਢ ਸਤ ਸੰਗਤ ਜੀ ਪਾਨ ਮਨ ਨੂੰ ਚੰਚਲ ਕਰਨ ਦੇ ਵਿਕਾਰ ਨੇ, ਵਿਸ਼ੇ ਵਿਕਾਰ, ਇਹਨਾਂ ਨੂੰ ਮੁੱਢੋਂ ਪੱਟ ਦਿੰਦੇ ਨੇ ਗੁਰੂ ਨਾਨਕ ਦੇਵ ਸਾਹਿਬ ਜੀ। ਜੇ ਆਪਾਂ ਪ੍ਰੇਮ ਪਾਲੀਏ ਗੁਰੂ ਕਾ ਹਿਰਦੇ 'ਚ, ਸਤਿਗੁਰੂ ਜੀ ਪੱਟ ਦਿੰਦੇ ਨੇ ਇਹਨਾਂ ਵਿਸ਼ਿਆਂ ਵਿਕਾਰਾਂ ਨੂੰ ਜਿਹੜੇ ਮਨ ਨੂੰ ਚੰਚਲ ਕਰਦੇ ਨੇ।
ਪਾਰ ਪਰੇ ਜਗ ਸਾਗਰ ਤੇ,
ਜਿਨ੍ਹਾਂ ਦੇ ਵਿਕਾਰ ਪੱਟ ਦਿੱਤੇ ਉਹ ਗੁਰਮੁਖ ਬਣ ਗਏ, ਸਤ ਸੰਗਤ ਜੀ ਸੰਸਾਰ ਸਮੁੰਦਰ ਤੋਂ ਪਾਰ ਹੋ ਗਏ, ਭਗਤੀ ਦੀ ਤਾਰੀ ਲਾਉਣੀ ਸਿੱਖ ਗਏ ਉਹ।
ਉਰ ਤੇ ਪਰਦਾ ਭ੍ਰਮ ਕੋ ਸਭ ਪਾਰ।
ਉਹਨਾਂ ਨੇ ਹਿਰਦੇ ਚੋਂ ਸਤ ਸੰਗਤ ਜੀ ਜਿਹੜਾ ਭਰਮ ਦਾ ਪਰਦਾ ਸੀ ਨਾ, ਉਹ ਪਾੜ ਕੇ ਰੱਖ ਦਿੱਤਾ।
ਜੇ ਸ਼ਰਨਾ ਪਾਰਸ ਜਿਉ ਛੁਤ ਪਾਰਸ ਜਿਉ ਛੋਏ ਜਾਤ ਬਿਜਨੇ,
ਪਾਰਸ ਪਾਰਸ ਜਿਉ ਛੋਏ, ਜਿਨ੍ਹਾਂ ਨੂੰ ਸਤ ਸੰਗਤ ਜੀ ਸਤਿਗੁਰੂ ਜੀ ਦੇ ਚਰਨ ਪਾਰਸ ਵਰਗੇ ਛੋਹ ਜਾਂਦੇ,
ਸਮ ਲੋ ਜੋ ਕੰਚਨ ਹੋਏ ਅਪਾਰ।
ਜਿਵੇਂ ਪਾਰਸ ਲੋਹੇ ਨੂੰ ਛੋਹ ਜੇ ਸੋਨਾ ਬਣ ਜਾਂਦਾ ਲੋਹਾ। ਸਤ ਸੰਗਤ ਜੀ ਸਤਿਗੁਰੂ ਜੀ ਨੇ ਜੋ ਜੋ ਵੀ ਚਰਨਾਂ ਨੂੰ ਛੋਹ ਗਏ ਗੁਰੂ ਨਾਨਕ ਦੇਵ ਜੀ ਦੇ, ਉਹਨਾਂ ਨੂੰ ਸੋਨੇ ਵਰਗੇ ਸੁੱਧ ਬ੍ਰਹਮ ਗਿਆਨੀ ਬਣਾ ਦਿੱਤਾ। ਐਸੇ ਗੁਰੂ ਨਾਨਕ ਦੇਵ ਜੀ ਹਨ।
ਦੋਹਰਾ ਬੰਦ ਨ ਪਰੇ ਸਬੰਧ ਹੋਏ,
ਹੋਰ ਕਹਿੰਦੇ ਨੇ, ਹੇ ਭਾਈ ਗੁਰਸਿੱਖੋ, ਗੁਰੂ ਅੰਗਦ ਦੇਵ ਜੀ ਕੈਸੇ ਨੇ? ਜਿਨ੍ਹਾਂ ਦਾ ਸੰਬੰਧ ਹੋ ਗਿਆ ਨਾ ਗੁਰੂ ਅੰਗਦ ਦੇਵ ਜੀ ਨਾਲ, ਉਹ ਮੁੜ ਕੇ ਬੰਦੀਖਾਨੇ 'ਚ ਨਹੀਂ ਪੈਂਦੇ। ਬੰਦੀਖਾਨੇ ਇੱਥੇ ਦੀਆਂ ਜੇਲ੍ਹਾਂ ਤਾਂ ਆਪਾਂ ਨੂੰ ਦੀਂਹਦੀਆਂ ਹੀ ਨੇ, ਕੋਈ ਦੋ ਸਾਲ ਬਾਅਦ ਰਿਹਾ ਹੁੰਦਾ ਕਸੂਰ ਬਾਅਦ, ਕੋਈ ਉਮਰ ਕੱਟ ਲੈਂਦਾ ਹੈ, ਕੋਈ ਚਾਲੀ ਸਾਲ, ਕੋਈ ਦਸ ਸਾਲ। ਸਤ ਸੰਗਤ ਜੀ, ਲੇਕਿਨ ਮਾਤਾ ਦੇ ਪੇਟ ਦੀ ਬੰਦੀਖਾਨਾ ਕਿੱਥੇ ਇੱਕ ਸਕਿੰਟ ਨਾ ਰਿਹਾ ਜਾਵੇ ਖਾਲਸਾ ਜੀ। ਇਸ ਤਰ੍ਹਾਂ ਨਰਕਾਂ ਦਾ ਬੰਦੀ ਖਾਨਾ, ਮਾਇਆ ਦੇ ਮੋਹ ਦਾ ਬੰਦੀ ਖਾਨਾ, ਇਹਨਾਂ ਚ ਸਤਸੰਗ ਜੀ ਕੈਦ ਵਿੱਚ ਨਹੀਂ ਮੁੜ ਕੇ ਪੈਂਦਾ ਜਿਹੜਾ ਸੰਬੰਧ ਗੁਰੂ ਅੰਗਦ ਦੇਵ ਜੀ ਨਾਲ ਪਾ ਲਵੇ।
ਸ੍ਰੀ ਅੰਗਦ ਪਦ ਬੰਦ।
ਇਹੇ ਜੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਤੇ ਮੱਥਾ ਟੇਕੀਏ,
ਬੰਦ ਹਾਥ ਸਰਣੀ ਪਰੇ।
ਜਿਹੜੇ ਹੱਥ ਜੋੜ ਕਰਕੇ ਸ਼ਰਨੀ ਪਏ ਨੇ ਗੁਰੂ ਅੰਗਦ ਦੇਵ ਜੀ ਦੀ,
ਬਿਗਨ ਬਨਾਸਨ ਬ੍ਰਿੰਦ।
ਉਹਨਾਂ ਦੇ ਸਾਰੇ ਵਿਘਨ ਨਾਸ ਕਰ ਦਿੱਤੇ ਗੁਰੂ ਅੰਗਦ ਦੇਵ ਜੀ ਨੇ। ਐਸੀ ਮਹਿਮਾ ਹੈ।
ਪਰਮ ਬ੍ਰਿਧ ਸ੍ਰੀ ਅਮਰ ਜੀ।
ਤੀਜੇ ਪਾਤਸ਼ਾਹ ਦੀ ਉਸਤਤੀ ਕਰਦੇ ਆ ਬਹੁਤ ਹੀ ਬਿਰਧ ਅਵਸਥਾ ਵਾਲੇ ਗੁਰੂ ਅਮਰਦਾਸ ਜੀ।
ਪਰਮ ਆਧਾਰ ਸਦੀਵ।
ਸਦਾ ਹੀ ਕਿਸੇ ਵੇਲੇ ਆਪਣੀ ਬਿਰਤੀ ਸੂਮਾ ਵਾਲੀ ਆ ਜਾਂਦੀ ਆ, ਆਪਾਂ ਦਾਨ ਨਹੀਂ ਕਰਦੇ। ਕਈ ਵਾਰ ਇਹੋ ਜਿਹਾ ਮਨ ਖੁੱਲ ਜਾਂਦਾ, ਦਾਨ ਕਰਦੇ। ਆਪ ਜੀ ਸਦਾ ਹੀ ਸਤ ਸੰਗਤ ਜੀ ਦਾਤੇ ਹਨ, ਵੱਡੇ ਤੋਂ ਵੱਡੇ, ਕਦੇ ਵੀ ਕੋਈ ਸੰਕੋਚਦੇ ਨਹੀਂ, ਸਰਫਾ ਨਹੀਂ ਕਰਦੇ।
ਪਰਮ ਬਖਸ਼ ਕਰ ਸੇਵਕਨ।
ਆਪਣੇ ਸੇਵਕਾਂ ਨੂੰ ਵੱਡੀਆਂ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਖਾਲਸਾ ਜੀ, ਬਾਈ ਮੰਜੀਆਂ, ਇੱਕ ਨਹੀਂ ਦੋ ਨਹੀਂ। ਜਿਵੇਂ ਬਾਈ ਸੂਬੇ ਸੀ ਉਹਨੀ ਦਿਨੀ ਅਕਬਰ ਦੇ ਹਿੰਦੁਸਤਾਨ 'ਚ, ਆਪ ਨੇ ਬਾਈ ਮੰਜੀਆਂ ਸਤ ਸੰਗਤ ਜੀ ਦਿੱਤੀਆਂ ਮਹਾਰਾਜ ਜੀ ਨੇ, ਬ੍ਰਹਮ ਗਿਆਨੀ ਬਣਾ ਦਿੱਤੇ। ਮਾਈ ਸੇਵਾ ਵਰਗੀਆਂ ਕਾਬਲ ਤੋਂ ਸੇਵਾ ਕਰਨ ਆਉਂਦੀਆਂ ਹੁੰਦੀਆਂ ਬੌਲੀ ਸਾਹਿਬ ਦੀ। ਹੁਣ ਤੱਕ ਮਾਈ ਸੇਵਾ ਦਾ ਬਾਜ਼ਾਰ ਅੰਮ੍ਰਿਤਸਰ ਸਾਹਿਬ ਵਿੱਚ ਉੱਘਾ ਹੈ। ਨਾਲੇ ਘਰ ਦੀ ਵੀ ਜਾ ਕੇ ਕਿਰਤ ਕਰਨੀ, ਜਦੋਂ ਸੇਵਾ ਸਮਾਪਤ ਹੋਣੀ ਆਪਣੀ ਸ਼ਕਤੀ ਨਾਲ ਕਾਬਲ ਪਹੁੰਚ ਜਾਣਾ ਖਾਲਸਾ ਜੀ। ਜਾ ਕੇ ਬੱਚੇ ਨੂੰ ਦੁੱਧ ਚੁੰਘਾਉਣਾ, ਨਾਲੇ ਸਤ ਸੰਗਤ ਜੀ ਪਤੀ ਦੀ ਰੋਟੀ ਪਾਣੀ ਦਾ ਸੇਵਾ ਕਰਨੀ। ਦਿਨੇ ਉਹਨੇ ਦੁਕਾਨ ਤੇ ਚਲੇ ਜਾਣਾ, ਬੱਚੇ ਨੂੰ ਸਤ ਸੰਗਤ ਜੀ ਸੁਲਾ ਆਉਣਾ। ਜੇ ਕਿਤੇ ਰੋਣਾ ਇੱਥੇ ਸਤ ਸੰਗਤ ਜੀ ਗੋਇੰਦਵਾਲ ਸੇਵਾ ਕਰਦੀ ਨੇ, ਕਾਰ ਸੇਵਾ ਵਾਲਾ ਟੋਕਰਾ ਹਿਲਾ ਕੇ ਉਹਦੇ ਪੰਘੂੜੇ ਨੂੰ ਹਿਲਾ ਦਿੰਦੀ ਸੀ। ਉਹ ਬਾਈ ਮੰਜੀਆਂ ਸਤ ਸੰਗਤ ਜੀ ਪ੍ਰਗਟ ਕੀਤੀਆਂ ਗੁਰੂ ਅਮਰਦਾਸ ਜੀ ਨੇ।
ਪਰਮ ਆਧਾਰ ਕਥੀਵ।
ਜਿਨ੍ਹਾਂ ਨੂੰ ਬਾਈ ਮੰਜੀਆਂ ਦੀ ਬਖਸ਼ਿਸ਼ ਹੋਈ, ਉਹਨਾਂ ਨੇ ਅੱਗੇ ਬਹੁਤ ਸਾਰੇ ਜੀਵਾਂ ਦੀ ਕਲਿਆਣ ਕੀਤੀ।
ਰਾਮਦਾਸ ਸ੍ਰੀ ਸਤਿਗੁਰੂ।
ਤਦੇ ਕਿਹਾ ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਅੱਗੇ ਸੁਣੋ ਸਤ ਸੰਗਤ ਗੁਰੂ ਰਾਮਦਾਸ ਸਾਹਿਬ ਜੀ ਚੌਥੇ ਪਾਤਸ਼ਾਹ।
ਦਾਸਨ ਤਰਾਸ ਬਨਾਸ।
ਜੋ ਵੀ ਦਾਸ ਬਣ ਕੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਆ ਗਿਆ, ਉਹਨਾਂ ਦਾ ਭੈ ਨਹੀਂ ਰਹਿਣ ਦਿੱਤਾ ਮਹਾਰਾਜ ਜੀ ਨੇ। ਡਰ ਜਮਾਂ ਦੇ ਸਭ ਚੱਕ ਦਿੱਤੇ।
ਨਿਜ ਪਰ ਜਨ ਵਿਸ਼ਵਾਸ ਲੱਖ।
ਆਪਣੇ ਸੇਵਕਾਂ ਦਾ, ਗੁਰਸਿੱਖਾਂ ਦਾਸਾਂ ਦਾ ਆਪਣੇ ਉੱਤੇ ਭਰੋਸਾ ਜਾਣ ਕੇ
ਬਖਸ਼ਤ ਹੈ ਸੁਖ ਰਾਸ।
ਸੁੱਖਾਂ ਦੀ ਪੂੰਜੀ ਬਖਸ਼ ਦਿੰਦੇ। ਜਿਸ ਵੇਲੇ ਭਰੋਸਾ ਦੇਖਿਆ ਬਾਬੇ ਆਦਮ ਦਾ, ਸੇਵਾ ਦੇਖੀ, ਨਾਲੇ ਪੁੱਤਰ ਚ ਨਹੀਂ ਸੀ ਕਰਮਾਂ ਵਿੱਚ, ਆਪਣੀ ਅੰਸ਼ ਚੋਂ ਦੇ ਦਿੱਤਾ। ਕਹਿਣ ਲੱਗੇ ਬਾਬਾ ਆਦਮ ਤੇਰੇ ਘਰ ਲੜਕਤਾ ਲੜਕਾ ਹੋਵੇਗਾ। ਨੱਬੇ ਸਾਲ ਦੀ ਉਮਰ ਸੀ ਸਤ ਸੰਗਤ ਜੀ ਬਾਬੇ ਆਦਮ ਦੀ।
ਪਰ ਸਾਡੀ ਭਗਤੀ ਦੀ ਅੰਸ਼ ਚੋਂ ਹੋਵੇਗਾ। ਭਾਈ ਭਗਤੂ ਜੀ ਹੋਏ ਮਾਲਵੇ ਚ ਬੜੇ ਭਾਰੀ ਉੱਗੇ,
ਭਾਰੀ ਉਪਕਾਰੀ ਸਦਾ।
ਬੜੇ ਪਰਉਪਕਾਰੀ ਗੁਰੂ ਅਰਜਨ ਦੇਵ ਸਾਹਿਬ ਜੀ ਅੱਗੇ ਦੱਸਦੇ ਹਨ।
ਕ੍ਰਿਤ ਤਾਰੀ ਗੁਣ ਖਾਨ।
ਧੀਰਜ ਧਾਰੀ ਦੇ ਤਤੀਆਂ ਤਵੀਆਂ ਤੇ ਬੈਠ ਕੇ ਵੀ ਘਬਰਾਏ ਨਹੀਂ, ਗੁਣਾਂ ਦੀ ਖਾਨ ਹਨ।
ਸ੍ਰੀ ਅਰਜਨ ਪਦ ਪਦਮ ਕੋ।
ਇਹੇ ਜੇ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਤੇ ਖਾਲਸਾ ਜੀ
ਨਮੋ ਜੋਰ ਜੁਗ ਪਾਨ।
ਦੋਨੋਂ ਹੱਥ ਜੋੜ ਕੇ ਸਦਾ ਹੀ ਸਿਰ ਨਾ ਚੱਕੀਏ ਕਦੇ ਵੀ, ਪ੍ਰੇਮ ਦੀ ਲਹਿਰ ਚ ਆ ਕੇ ਮੱਥਾ ਟੇਕੀਏ।
ਸ੍ਰੀ ਗੁਰੂ ਹਰਗੋਬਿੰਦ ਜੀ।
ਅੱਗੇ ਛੇਵੇਂ ਪਾਤਸ਼ਾਹ ਦੀ ਉਸਤਤੀ ਕਰਦੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ।
ਚੰਦ ਮਨਿੰਦ ਬਲੰਦ।
ਪੁੰਨਿਆਂ ਦੇ ਚੰਦਰਮਾ ਵਰਗਾ ਪ੍ਰਕਾਸ਼ ਹੈ ਛੇਵੇਂ ਪਾਤਸ਼ਾਹ ਦਾ।
ਦਾਸਨ ਕੁਮਦ ਆਨੰਦ ਦਾ।
ਜਿਵੇਂ ਸਤ ਸੰਗਤ ਜੀ ਚੰਦਰਮਾ ਚੜ੍ਹ ਜੇ ਕਬਲ ਮੁਰਝਾ ਜਾਂਦੇ ਨੇ ਦਿਨੇ ਜਿਹੜੇ ਖਿੜਦੇ ਨੇ ਸੂਰਜ ਨੂੰ ਦੇਖ ਕੇ। ਕੁੰਮੀਆਂ ਸਤ ਸੰਗਤ ਜੀ ਪ੍ਰਕਾਸ਼ ਆਉਂਦੀਆਂ ਨੇ, ਕੁੰਮੀਆਂ ਹੁੰਦੀਆਂ ਰਾਤ ਨੂੰ ਸਰੋਵਰਾਂ ਦੇ ਛੋਟੀਆਂ ਹੁੰਦੀਆਂ, ਹੁੰਦੀਆਂ ਕਬਲ ਵਰਗੀਆਂ ਹੀ ਨੇ। ਉਹ ਚੰਦਰਮਾ ਨੂੰ ਦੇਖ ਕੇ ਖਿੜਦੀਆਂ ਹਨ। ਜੇਕਰ ਸਿੱਖ ਸੇਵਕ ਗੁਰੂ ਸਾਹਿਬ ਦੇ ਚੰਦਰਮਾ ਵਰਗੇ ਚਿਹਰੇ ਨੂੰ ਦੇਖ ਕੇ ਕੁੰਮੀਆਂ ਵਾਂਗੂ ਖਿੜਦੇ ਹਨ।
ਸਤਰ ਬ੍ਰਿੰਦ ਅਰਬਿੰਦ।
ਬੈਰੀ ਨੇ ਜਿਹੜੇ ਕਬਲਾਂ ਵਾਂਗੂ ਸਤ ਸੰਗਤ ਜੀ ਜਿਵੇਂ ਚੰਦਰਮਾ ਨੂੰ ਦੇਖ ਕੇ ਕਬਲ ਮੁਰਝਾ ਜਾਂਦੇ ਨੇ, ਬੈਰੀ ਸਾਰੇ ਮੁਰਝਾ ਗਏ ਮਹਾਰਾਜ ਨੂੰ ਦੇਖ ਕੇ।
ਸ੍ਰੀ ਹਰਿ ਰਾਇ ਜੋ ਸੋ ਹਰਤ ਹੈ।
ਸਤਵੇਂ ਪਾਤਸ਼ਾਹ ਸਤ ਸੰਗਤ ਜੀ ਸਭ ਦੇ ਦੁੱਖਾਂ ਨੂੰ ਹਰਨ ਵਾਲੇ, ਨਾਸ਼ ਕਰਨ ਵਾਲੇ,
ਦਾਸਨ ਕੇ ਦੁਖ ਜਾਲ।
ਆਪਣੇ ਦਾਸਾਂ ਸੇਵਕਾਂ ਦੇ ਦੁੱਖਾਂ ਨੂੰ ਨਾਸ਼ ਕਰਦੇ ਨੇ।
ਹਰ ਇੱਛਾ ਕੋ ਦੇਤ ਹੈ।
ਕੀਰਤਪੁਰ ਸਾਹਿਬ ਸੁਭਾਏਮਾਨ ਹੋ ਕਰਕੇ ਕੋਈ ਵੀ ਇੱਛਾ ਧਾਰ ਕੇ ਆ ਜਾਵੇ, ਸਾਰੀ ਇੱਛਾ ਪੂਰੀ ਕਰਦੇ।
ਹਰ ਜਿਉ ਹੋਏ ਦਿਆਲ।
ਜਿਵੇਂ ਪਰਮੇਸ਼ਰ ਸਾਰਿਆਂ ਤੇ ਦੀਨ ਦਿਆਲ ਦਿਆਲੂ ਹੈ, ਐ ਗੁਰੂ ਹਰਿ ਰਾਏ ਸਾਹਿਬ ਦਾ ਸੁਭਾਅ ਸੀ। ਸਤ ਸੰਗਤ ਜੀ ਆ ਰਿਆਸਤਾਂ ਵਾਲੇ ਸਤ ਸੰਗਤ ਜੀ ਰਾਜ ਕਰ ਕਰਕੇ ਚਲੇ ਗਏ। ਜਿਸ ਵੇਲੇ ਭੁੱਲ ਗਏ, ਗੁਰੂ ਘਰ ਤੋਂ ਬੇਮੁਖ ਹੋ ਗਏ, ਅੰਮ੍ਰਿਤ ਦਾ ਕੀ ਛਕਣਾ ਸੀ, ਕੁਕਰਮ ਕਰਨ ਲੱਗ ਗਏ। ਸਤ ਸੰਗਤ ਜੀ ਸਰਦਾਰਾਂ ਦੇ ਮੁਰਦਾਰ ਬਣ ਗਏ, ਰਾਜਿਆਂ ਦੇ ਪਾਜੇ ਹੋ ਗਏ। ਇਹ ਗੁਰੂ ਸਾਹਿਬ ਨੇ ਢਿੱਡ ਵਜਾਉਂਦਿਆਂ ਨੂੰ ਬਖਸ਼ਿਸ਼ਾਂ ਕੀਤੀਆਂ ਸੀ। ਮਹਾਰਾਜ ਕਹਿੰਦੇ ਕਾਲੇ ਆ ਬੱਚੇ ਢਿੱਡ ਵਜਾਉਂਦੇ ਆ, ਕਹਿੰਦਾ ਮਹਾਰਾਜ ਢਿੱਡੋਂ ਭੁੱਖੇ ਨੇ। ਧੰਨ ਗੁਰੂ ਸਾਹਿਬ ਦੀ ਅੰਮ੍ਰਿਤ ਭਰੀ ਦ੍ਰਿਸ਼ਟੀ ਗੁਰੂ ਹਰਿ ਰਾਏ ਸਾਹਿਬ ਜੀ ਦੀ। ਕਹਿੰਦੇ ਕਾਲੇ ਆ ਜਿਹੜਾ ਤੇਰਾ ਮੋਢੇ ਤੇ ਚੱਕਿਆ ਇਹਦੇ ਤਾਂ ਜਮਨਾ ਘੋੜੇ ਪਾਣੀ ਪੀਆ ਕਰਨਗੇ, ਇਹਦੀ ਬੰਸ ਦੇ ਏਡੇ ਵੱਡੇ ਰਾਜੇ ਹੋਣਗੇ, ਪਟਿਆਲੇ ਵਾਲੇ ਹੋਏ ਸਤ ਸੰਗਤ ਜੀ। ਜਿਹੜਾ ਗੋਦੀ ਹੈ ਇਹਦੇ ਵੀ ਚੌਧਰੀ ਖਵਾਉਣਗੇ ਆ ਜੀਂਦ ਵਾਲੇ ਸਤ ਸੰਗਤ ਜੀ ਸੰਗਰੂਰੀਏ ਤੇ ਨਾਭੇ ਵਾਲੇ ਹੋਏ। ਇਹ ਬਖਸ਼ਾਂ ਗੁਰੂ ਹਰਿ ਰਾਏ ਸਾਹਿਬ ਜੀ ਨੇ ਕੀਤੀਆਂ।
ਸ੍ਰੀ ਸਤਿਗੁਰ ਹਰਿ ਕ੍ਰਿਸ਼ਨ ਜੀ।
ਅੱਗੇ ਸੁਣੋ ਸਤ ਸੰਗਤ ਜੀ ਸਤਿਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕੈਸੇ ਨੇ।
ਦੇਹੋ ਗੁਰਮਤਿ ਉਪਜਾਏ।
ਬੇਨਤੀ ਕਰੀਏ ਸੱਚੇ ਪਾਤਸ਼ਾਹ ਤੁਸੀਂ ਤਾਂ ਲਾਲ ਵਰਗੇ ਪੰਡਤ ਸੀ ਜਿਹੜੇ ਪੰਜੋਖਰੇ ਦੇ ਹੰਕਾਰੀ, ਉਹਨਾਂ ਦੇ ਅੰਦਰ ਗੁਰਮਤਿ ਭਰ ਦਿੱਤੀ, ਜਿਹੜੇ ਕਹਿੰਦੇ ਸੀ ਤੁਹਾਨੂੰ ਗੀਤਾ ਨਹੀਂ ਆਉਂਦੀ, ਤਰਕ ਮਾਰਦੇ ਸੀ। ਗੁੰਗਿਆਂ ਦੇ ਅੰਦਰ ਮਹਾਰਾਜ ਗਿਆਨ ਭਰ ਦਿੱਤਾ। ਅਸੀਂ ਤੁਹਾਡੇ ਦਾਸ ਦਾਸ ਆ ਮਹਾਰਾਜ, ਨਾਮ ਧਰੀਕ, ਸਾਡੇ ਹਿਰਦੇ 'ਚ ਗੁਰਮਤਿ ਪੈਦਾ ਕਰ ਦਿਓ।
ਔਰ ਬਕਾਰ ਕੋ ਪਰਹਰੋ।
ਸਾਡੇ ਮਹਾਰਾਜ ਸਾਨੂੰ ਵਿਕਾਰ ਤੰਗ ਕਰਦੇ, ਵਿਸ਼ੇ ਵਿਕਾਰ, ਇਹਨਾਂ ਨੂੰ ਨਾਸ ਕਰੋ ਹੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ।
ਸਤਨਾਮ ਲਿਵ ਲਾਏ।
ਔਰ ਸੱਚੇ ਨਾਮ ਵਿੱਚ ਸਾਡੀ ਬਿਰਤੀ ਲਾ ਦਿਓ, ਇਹ ਵੀ ਸਾਡੀ ਬੇਨਤੀ ਹੈ।
ਤੇਗ ਬਹਾਦਰ ਸ੍ਰੀ ਗੁਰੂ।
ਅੱਗੇ ਨੌਵੇਂ ਪਾਤਸ਼ਾਹ ਦਾ ਅੱਛਾ ਸੋਹਣੀ ਚਿੰਤਨ ਕਰਦੇ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ।
ਪਰਮ ਬਹਾਦਰ ਧੀਰ।
ਪਰਮ ਵੱਡੇ ਤੋਂ ਵੱਡੇ ਬਹਾਦਰ ਹੋ, ਧੀਰਜ ਧਾਰਨ ਵਾਲੇ ਹੋ। ਸੈਯਦ ਸਮਾਣੇ ਦਾ ਉੱਤੇ ਤਲਵਾਰ ਲਈ ਗਲ ਕੱਟਣ ਵਾਸਤੇ ਖੜਾ ਹੈ, ਪਰ ਆਪ ਜੀ ਸਾਧ ਸੰਗਤ ਬਸਤੀ ਵਿੱਚ ਜਪਜੀ ਸਾਹਿਬ ਦਾ ਪਾਠ ਕਰ ਰਹੇ ਹੈ। ਬਿਪਤਾ ਵਿੱਚ ਸਾਧ ਸੰਗਤ ਜੀ ਕਦੇ ਚਿੰਤਨ ਹੋ ਸਕਦਾ ਹੈ? ਆਪਾਂ ਵੀ ਕਹਿੰਦੇ ਹੇ ਵਾਹਿਗੁਰੂ ਸੁਖਾਲੀ ਸੁਆਸੀ ਨਾਮ ਚਿੱਤ ਆਵੇ, ਜਿੱਦਣ ਸਾਹ ਔਖੇ ਹੋਣਗੇ ਨਾਮ ਨਹੀਂ ਜਪਿਆ ਜਾਣਾ ਫਿਰ। ਸੋ ਆਪ ਜੀ ਧੀਰਜ ਵਾਲੇ ਹਨ, ਵੱਡੇ ਬਹਾਦਰ।
ਸਾਦਰ ਪਰਪ ਆਕਾਰ ਹਿਤ।
ਸਤਕਾਰ ਦੇ ਨਾਲ ਸਾਧ ਸੰਗਤ ਜੀ ਪਰਉਪਕਾਰ ਵਾਸਤੇ।
ਤ੍ਰਿਣ ਸਮ ਦਿਓ ਸਰੀਰ।
ਦੇਖ ਲਓ ਸਾਧ ਸੰਗਤ ਜੀ, ਸਰੀਰ ਤਿਆਗਣ ਨੂੰ ਕਿਸੇ ਦਾ ਜੀ ਕਰਦਾ, ਸਰੀਰ ਕਿਸੇ ਕੀਮਤ ਤੇ ਮਿਲਦਾ ਨਹੀਂ। ਕੋਈ ਜੱਟ ਸੀ ਸਾਧ ਸੰਗਤ ਜੀ, ਰਾਵੀ ਦੇ ਕਿਨਾਰੇ ਬਾਜਰਾ ਬੀਜਿਆ ਹੋਇਆ ਬੁੜਾ ਮਨੇ ਤੇ ਬੈਠਾ, ਨਾਲੇ ਚਿੜੀਆਂ ਰਾਵੇ ਨਾਲੇ ਰੱਬ ਨੂੰ ਗਾਲਾਂ ਕੱਢੇ। ਗੁਰੂ ਨਾਨਕ ਦੇਵ ਸਾਹਿਬ ਜੀ ਸਾਧ ਸੰਗਤ ਜੀ ਕਰਤਾਰਪੁਰ ਜਦੋਂ ਸੀ ਰਾਵੀ ਤੇ ਇਸ਼ਨਾਨ ਕਰਕੇ ਮੁੜੇ ਜਾ ਰਹੇ ਨੇ, ਭਾਈ ਬਾਲੇ ਨੂੰ ਕਹਿੰਦੇ, ਭਾਈ ਬਾਲੇ ਇਹ ਕੀ ਕਾਰਨ ਹੈ, ਇਹ ਗਾਲਾਂ ਕੱਢਦਾ ਜ਼ਿਮੀਂਦਾਰ, ਰੱਬ ਨੇ ਇਹਦਾ ਕੀ ਵਿਗਾੜਤਾ? ਜਾ ਜਾ ਕੇ ਪੁੱਛ ਤਾਂ। ਜਦੋਂ ਪੁੱਛਿਆ, ਕਹਿੰਦੇ ਬਾਬਾ ਕੀ ਗੱਲ, ਤੂੰ ਤੈਨੂੰ ਰੱਬ ਹੀ ਥਿਆਇਆ ਗਾਲਾਂ ਕੱਢਣ ਨੂੰ, ਕੀ ਗੱਲ ਹੋ ਗਈ ਤੂੰ ਗਾਲਾਂ ਕੱਢਦਾ? ਕਹਿੰਦਾ ਕੱਢਣਾ ਨਾ ਭਾਈ, ਰੱਬ ਨੇ ਮੇਰੇ ਚਾਰ ਪੰਜ ਮੁੰਡੇ ਜੰਮੇ ਸੀ, ਚਾਰੇ ਪੰਜੇ ਹੀ ਮਾਰ ਲਏ ਛੋਟੇ ਹੁੰਦੇ। ਅੱਜ ਜਵਾਨ ਹੁੰਦੇ ਮੈਂ ਧੱਕੇ ਖਾਂਦਾ ਮੰਨਿਆ ਤੇ ਮਹਿੰਦਾ ਚਿੜੀਆਂ ਉਡਾਉਂਦਾ, ਮੈਂ ਪੁੱਤ ਪੋਤਿਆਂ ਵਾਲਾ ਹੁੰਦਾ, ਰੱਬ ਨੇ ਮੇਰਾ ਛੱਡਿਆ ਕੀ ਹੈ? ਉਸ ਵੇਲੇ ਸਤ ਸੰਗਤ ਜੀ ਭਾਈ ਬਾਲਾ ਜੀ ਮੁੜ ਗਏ। ਕਹਿੰਦੇ ਮਹਾਰਾਜ ਉਹ ਜ਼ਿਮੀਂਦਾਰ ਐਂ ਬੋਲਦਾ ਦੁਖੀ ਬਹੁਤ ਹੈ, ਸਤਿਗੁਰੂ ਜੀ ਨੇ ਭਲਾ ਕਰਨਾ ਸੀ। ਮਹਾਰਾਜ ਮੁੜੇ ਆਏ, ਕਹਿੰਦੇ ਜ਼ਿਮੀਂਦਾਰ ਬਾਬੇ ਤੇਰਾ ਰੱਬ ਨੇ ਕੁਛ ਨਹੀਂ ਰੱਖਿਆ ਛੱਡਿਆ? ਕਹਿੰਦਾ ਹਾਂ ਜੀ ਕੁਛ ਨਹੀਂ ਛੱਡਿਆ। ਕਹਿੰਦੇ ਇਉਂ ਕਰਦੇ, ਰੱਬ ਕੋਲੋਂ ਜਿੰਨੇ ਤੂੰ ਕਹੇ ਪੈਸੇ ਦਵਾ ਦਿੰਨੇ ਆ, ਆ ਸਾਨੂੰ ਇੱਕ ਅੱਖ ਕੱਢ ਕੇ ਦੇ ਦੇ। ਕਹਿੰਦਾ ਵਾਹ ਚੰਗੇ ਤੁਸੀਂ ਸਾਧੂ ਬਣੇ ਹੋ, ਮੇਰੀਆਂ ਤਾਂ ਅੱਖਾਂ ਅੱਗੇ ਹੀ ਕਮਜ਼ੋਰ ਨੇ, ਅੰਨਾ ਕਰਨ ਨੂੰ ਫਿਰਦੇ ਹੋ ਮੈਨੂੰ, ਮੈਂ ਪੈਸੇ ਫੂਕਣੇ ਨੇ। ਕਹਿੰਦਾ ਅੱਖਾਂ ਵਰਗੀ ਕੋਈ ਚੀਜ਼ ਹੈ? ਕਹਿੰਦੇ ਫਿਰ ਤੂੰ ਇਉਂ ਕਰ ਸਿਰ ਦੇ ਦੇ, ਦੱਸ ਕੀ ਲੈਣਾ? ਕਹਿੰਦਾ ਜਦ ਮੈਂ ਜਾਨੋਂ ਹੀ ਗਿਆ ਫਿਰ ਮੈਂ ਮਾਇਆ ਫੂਕਣੀ ਹੈ। ਕਹਿੰਦਾ ਚੱਕੋ।
ਕਹਿੰਦੇ ਫੇਰ ਤੂੰ ਕਿਉਂ ਰੱਬ ਨੂੰ ਗਾਲਾਂ ਕੱਢਦਾ, ਰੱਬ ਨੇ ਤੇਰੇ ਕੋਲੋਂ ਕੀ ਲੁਕੋ ਲਿਆ? ਸਭ ਕੁਝ ਪਰਮੇਸ਼ਰ ਨੇ ਦਿਆ ਜੋ ਦੀਨੀ ਮਾਨੁਖ ਦੇਹ, ਸਾਧ ਸੰਗਤ ਮਿਲ ਭਜਨ ਕਰ ਜਨਮ ਸਫਲ ਕਰ ਲੈ। ਸਭ ਕੁਝ ਵਾਹਿਗੁਰੂ ਨੇ ਦੇ ਦਿੱਤਾ, ਜੇ ਆ ਮਾਨਸ ਦੇਹੀ ਦੇ ਦਿੱਤੀ ਖਾਲਸਾ ਜੀ। ਅਰਜਨ ਨੇ ਕ੍ਰਿਸ਼ਨ ਨੂੰ ਪੁੱਛਿਆ ਸੀ, ਕ੍ਰਿਸ਼ਨ ਭਗਵਾਨ ਜੀ ਕਿਹਦੇ ਤੇ ਖੁਸ਼ ਹੋ ਤੁਸੀਂ ਬਹੁਤੇ? ਕਹਿੰਦਾ ਜਿਹਦਾ ਕੱਖ ਨਾ ਰਹੇ ਉਹਦੇ ਤੇ ਅਸੀਂ ਖੁਸ਼ ਹਾਂ। ਕਹਿੰਦੇ ਜੀ ਇਹ ਕੀ ਕਹਿਆ ਵਚਨ? ਕਹਿੰਦੇ ਜਿਹਦਾ ਕੋਈ ਨਾ ਨਾ ਰਹੇ ਉਹ ਫਿਰ ਮੇਰਾ ਧਿਆਨ ਧਾਰਦਾ ਪਰਮੇਸ਼ਰ ਦਾ, ਉਹਦਾ ਜਨਮ ਸਫਲਾ ਹੋ ਜਾਂਦਾ। ਜਿਹਦੇ ਬਹੁਤੇ ਪਰਿਵਾਰ ਵਧੇ ਉਹ ਪਰਿਵਾਰ ਵੱਲ ਹੀ ਧਿਆਨ ਲਾ ਛੱਡਦਾ, ਰੱਬ ਨੂੰ ਭੁੱਲ ਛੱਡਦਾ। ਚੁੱਪ ਕਰ ਗਿਆ ਅਰਜਨ ਸਤ ਸੰਗਤ ਜੀ। ਸੋ ਹਮੇਸ਼ਾ ਵਾਸਤੇ ਸਤ ਸੰਗਤ ਜੀ ਨਿਵਰਤੀ ਪੱਖ 'ਚ ਹੀ ਪਰਮੇਸ਼ਰ ਚੇਤੇ ਆਉਂਦਾ। ਸੋ ਜੇ ਵਾਹਿਗੁਰੂ ਨੇ ਮਾਨਸ ਦੇਹੀ ਦੇ ਦਿੱਤੀ, ਕੀ ਲੁਕੋ ਕੇ ਰੱਖ ਲਿਆ, ਬੜੀ ਅਮੋਲਕ ਹੈ। ਲੇਕਿਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਇਹੀ ਜੀ ਅਮੋਲਕ ਸਾਧ ਸੰਗਤ ਜੀ ਮਾਨਸ ਦੇਹੀ ਕਿਤੇ ਥਿਉਂਦੀ ਹੈ, ਪਰ ਧਰ ਭਾਰਤ ਵਰਸ਼ ਦੇ ਧਰਮ ਦੇ ਉੱਤੋਂ ਦੀ ਅਹੂਤੀ ਦੇ ਦਿੱਤੀ। ਜਿਵੇਂ ਕੱਖ ਹੱਥੋਂ ਛੱਡ ਦੇਈਦਾ ਨਾ, ਐ ਤਿਆਗ ਦਿੱਤੀ ਦੇਹ, ਸੀਸ ਦੀਆ ਪਰ ਸਿਰ ਨਾ ਦੀਨਾ, ਸੀਸ ਦੇ ਦਿੱਤਾ ਪਰ ਸਿਦਕ ਤੋਂ ਨਹੀਂ ਹਾਰੇ। ਐਸੇ ਗੁਰੂ ਤੇਗ ਬਹਾਦਰ ਸਾਹਿਬ ਜੀ ਹਨ।
ਕਬਿਤ।